ਸਾਡੀ ਕੌਮ ਦੇ ਸਾਹਮਣੇ ਜਿਹੜੇ ਬਹੁਤ ਵੱਡੇ ਮਸਲੇ ਆ, ਜਿੱਦਾਂ ਕਿ ਕੁਛ ਕਿਸੇ ਪਾਸੇ ਵੀ ਇਨਸਾਫ ਦੀ ਕੋਈ ਕਿਰਨ ਨਹੀਂ ਦਿਸਦੀ।
ਠੀਕ ਹੈ।
ਕਿ ਉਹ ਬੇਅਦਬੀ ਦਾ ਮਾਮਲਾ ਜਾਂ ਬੰਦੀ ਸਿੰਘਾਂ ਦਾ ਮਾਮਲਾ ਵਾ, ਜਾਂ ਜਿਹੜੇ ਹੁਣ ਇਹ Amrit\pal ਵੀ ਜਿੱਤਣ ਤੋਂ ਬਾਅਦ ਚ ਵੀ ਉਹ ਸਰਕਾਰ ਉਹਨਾਂ ਦੀ NSA ਹੋਰ ਵਧਾ ਰਹੀ ਹੈ ਕਿ ਜਿਹੜਾ ਲੋਕਤੰਤਰ ਦਾ ਮਜ਼ਾਕ ਬਣਾਇਆ। ਤੇ ਇਹ ਸਾਰੀਆਂ ਸੰਗਤਾਂ ਦਾ ਅਸੀਂ ਇੱਕ ਜੋ 19 ਤਰੀਕ ਦੀ ਇਕੱਤਰਤਾ ਰੱਖੀ ਸੀ, ਉਹਦੇ ਵਾਸਤੇ ਵੀ ਸੰਗਤਾਂ ਕੋਲ ਸਹਿਯੋਗ ਵਾਸਤੇ ਵੀ ਆਏ ਹਾਂ। ਤੇ ਦੂਸਰਾ ਜਿਹੜਾ ਸ਼੍ਰੋਮਣੀ ਕਮੇਟੀ ਦੀ ਜਿਹੜੀ ਇਹ ਵੋਟਾਂ ਦੀ ਪ੍ਰਕਿਰਿਆ ਬਣਦੀ ਜਿਹੜੀ ਸ਼ੁਰੂ ਹੋਈ ਨੂੰ ਵੀ ਕਾਫੀ ਦੇਰ ਹੋ ਗਿਆ, ਉਹਦੇ 'ਚ ਪਤਾ ਨਹੀਂ ਸਾਡੇ 'ਚ ਕੋਈ ਜਾਗਰੂਕਤਾ ਦੀ ਬਹੁਤ ਵੱਡੀ ਘਾਟ ਕਰਕੇ ਉਹ ਮੇਰੇ ਖਿਆਲ ਕਿ ਜੇ ਉਹਦਾ ਕੁਛ ਹਿੱਸਾ ਹੀ ਬਣ ਸਕਿਆ। ਤੇ ਹੁਣ ਮੇਰਾ ਖਿਆਲ ਉਹਦਾ 31 ਤਰੀਕ ਨੂੰ ਖਤਮ ਹੋ ਗਿਆ ਤੇ ਉਸ ਤੋਂ ਬਾਅਦ 'ਚ ਅਸੀਂ ਕੁਛ ਸਿੰਘਾਂ ਨੂੰ ਭੇਜਿਆ ਸੀ ਚੋਣ ਕਮਿਸ਼ਨ ਕੋਲ, ਤੇ ਉਹਨਾਂ ਨੇ 1.5 ਮਹੀਨੇ ਦਾ ਸਮਾਂ ਹੋਰ ਵਧਾਇਆ। ਤੇ ਅਸੀਂ ਹੁਣ ਇਹ ਸੰਗਤਾਂ ਨੂੰ ਇਹ ਅਪੀਲ ਕਰਨ ਵਾਸਤੇ ਆਏ, ਬੇਨਤੀ ਕਰਨ ਵਾਸਤੇ ਆਏ ਕਿ ਤੁਸੀਂ ਇਸ ਥੋੜ੍ਹੀ ਜਿਹੀ ਆਪਣੀ ਜ਼ਿੰਮੇਵਾਰੀ ਸਮਝੋ ਔਰ ਇਹਦੇ 'ਚ ਤੁਸੀਂ ਵੱਧ ਚੜ੍ਹ ਕੇ ਆਪਣੀ ਸੇਵਾ 'ਚ ਹਿੱਸਾ ਲਓ ਤੇ ਘਰ ਘਰ ਜਾ ਕੇ ਜਿਹੜਾ ਵੀ ਯੋਗ ਵਿਅਕਤੀ ਜਿਹਦੀ ਵੋਟ ਬਣਨੀ ਚਾਹੀਦੀ ਉਹਦੀ ਵੋਟ ਬਣਾਈ ਜਾਵੇ।
ਠੀਕ ਹੈ।
ਤੇ ਉਹ ਜਿਹੜਾ ਕਿ ਸਾਡਾ ਕੌਮੀ ਫਰਜ਼ ਆ, ਕੌਮੀ ਭਵਿੱਖ ਦੀ ਇਹ ਜਿਹੜੀ ਸਾਡੀ ਵਾਸਤੇ ਪਹਿਲੀ ਗੱਲ ਤੇ ਬਹੁਤ ਚਿਰ ਬਾਅਦ ਇਲੈਕਸ਼ਨ ਹੋ ਰਹੀ ਹੈ ਤੇ ਉਦੋਂ ਅਸੀਂ ਸਾਰੇ ਜਣੇ ਉਹ 'ਚ ਆਪਣਾ ਹਿੱਸਾ ਪਾ ਸਕੀਏ। ਨਹੀਂ, ਇਹਦੇ 'ਚ ਜੋ ਵੀ ਸਾਡੀ ਕੌਮ ਨਾਲ ਬੇਇਨਸਾਫੀਆਂ ਹੋ ਰਹੀਆਂ, ਨਸ਼ਿਆਂ ਦਾ ਮੁੱਦਾ, ਕੋਈ ਵੀ ਸਰਕਾਰ ਜਿਹੜੀ ਕਿਸੇ ਵੀ ਜਿਹੜੇ ਮੁੱਦਿਆਂ ਤੇ ਸਰਕਾਰਾਂ ਬਣੀਆਂ ਉਹਨਾਂ ਨੂੰ ਉਹਨਾਂ ਨੇ ਵਿਸਾਰ ਦਿੱਤਾ।
ਠੀਕ ਹੈ।
ਸਾਨੂੰ ਕਿਤੇ ਵੀ ਕੋਈ ਇਨਸਾਫ ਦੀ, ਅਸੀਂ ਹੁਣ ਸਾਰੇ ਪੰਥ ਦੇ ਸੰਗਤਾਂ ਦੇ ਅੱਗੇ ਇਹ ਬੇਨਤੀ ਲੈ ਕੇ ਆਏ ਕਿ ਆਪਾਂ ਸਾਰੇ ਜਣੇ ਇਕੱਠੇ ਹੋ ਕੇ ਕੋਈ ਵਿਚਾਰ ਕਰੀਏ ਕਿ ਸਾਨੂੰ ਅੱਗੇ ਕੌਮ ਨੂੰ ਇਨਸਾਫ ਵਾਸਤੇ ਸਾਨੂੰ ਕੀ ਕਰਨਾ ਚਾਹੀਦਾ, ਕਿਹੜੀ ਰਣਨੀਤੀ ਅਪਣਾਉਣੀ ਚਾਹੀਦੀ, ਕਿਸ ਦਾ ਸੰਘਰਸ਼ ਕਰਨਾ ਚਾਹੀਦਾ। ਉਹਦੇ ਵਾਸਤੇ ਅਸੀਂ ਉਹ ਜੋ 19 ਤਰੀਕ ਦੀ ਰੱਖੀ, ਉਹਦੇ ਵਿੱਚ ਅਸੀਂ ਵੀ ਉਹਦੇ ਆਉਣ ਵਾਲੇ ਸਮੇਂ ਲਈ ਜੋ ਕੋਈ ਰੂਪਰੇਖਾ ਤੈਅ ਕਰਾਂਗੇ। ਉਹ ਤੇ ਜੀ ਵੈਸੇ ਵੀ ਤੁਹਾਨੂੰ ਲੱਗਦਾ ਸੀ ਕਿ ਜਿਹੜਾ ਬੰਦਾ ਰਿਟ ਪਾ ਰਿਹਾ ਉਹਦੇ ਪੱਲੇ ਤੇ ਕੁਛ ਨਹੀਂ ਸੀਗਾ, ਉਹ ਤੇ ਐਵੇਂ ਇੱਕ ਨਾ ਆਪਣੀ ਪਬਲਿਸਿਟੀ ਚਾਹੁੰਦਾ ਸੀ ਹੈ, ਤੇ ਇਹੋ ਜਿਹੀਆਂ ਗੱਲਾਂ ਕਰਕੇ ਮੇਰਾ ਖਿਆਲ ਉਹ ਆਪਣਾ ਵੀ ਸਮਾਂ ਖਰਾਬ ਕਰ ਰਿਹਾ, ਕੋਰਟ ਦਾ ਵੀ ਸਮਾਂ ਖਰਾਬ ਕਰ ਰਿਹਾ ਸੀ। ਤੇ ਕੋਰਟ ਦਾ ਬਹੁਤ ਵਧੀਆ, ਕੋਰਟ ਨੇ ਸਹੀ ਡਿਸੀਜਨ ਲਿਆ, ਫੈਸਲਾ। ਚੋਣ ਦੇ ਬਾਰੇ 'ਚ ਵੀ ਸਮਾਂ ਆਉਣ ਤੇ ਫੈਸਲਾ ਕਰਾਂਗੇ। ਤੇ ਦੂਸਰਾ ਅਸੀਂ ਚਾਹੁੰਦੇ ਹਾਂ ਕਿ ਸਾਰੇ ਹੀ ਧਿਰਾਂ ਇਕੱਠੀਆਂ ਹੋ ਕੇ ਕੋਈ ਸਾਂਝਾ ਉਮੀਦਵਾਰ ਜਿਹੜਾ ਹੋਵੇ ਉਹ 'ਤੇ ਹੀ ਅਸੀਂ ਸਾਰੇ ਜਣੇ ਇਹ ਦਈਏ ਤੇ ਤਾਂ ਕਰਕੇ ਅਸੀਂ ਕਾਮਯਾਬ ਹੋ ਸਕਦੇ ਹਾਂ। ਕਿ ਜੇ ਅਸੀਂ ਇਕੱਲੇ ਕਰੇ ਆਪੋ ਆਪਣੀ ਮਰਜ਼ੀ ਨਾਲ ਉਮੀਦਵਾਰ ਉਤਾਰਨ ਲੱਗ ਪਏ ਤੇ ਮੇਰੇ ਖਿਆਲ ਕਿ ਉਹ ਕੌਮ ਲਈ ਨੁਕਸਾਨਦੇਹ ਆ। ਅਸੀਂ ਪੂਰੀ ਕੌਮ ਨੂੰ ਇਕੱਠਾ ਵੇਖਣਾ ਚਾਹੁੰਦੇ। ਨਹੀਂ, ਮੇਰਾ ਖਿਆਲ ਹੈ ਕਿ ਹੁਣ Akali Dal ਦੀ ਜਿਹੜੀ ਸਥਿਤੀ ਜਿੱਥੇ ਪਹੁੰਚ ਗਿਆ ਨਾ, ਉੱਥੇ ਸਮਰਥਨ ਕਰਨ ਦਾ ਮਤਲਬ ਵੀ ਉਹਨਾਂ ਨੂੰ ਲੋਕਾਂ ਨੇ ਬਹੁਤ ਇਹ ਨਕਾਰ ਦਿੱਤਾ ਹੋਇਆ। ਇਸ ਕਰਕੇ ਉਹਨਾਂ ਨੂੰ ਮੇਰੇ ਖਿਆਲ ਹੈ ਕਿ ਇਸ ਚੀਜ਼ ਤੋਂ ਕੌਮ ਦੇ ਵੱਡੇ ਹਿੱਤਾਂ ਨੂੰ ਮੁੱਖ ਰੱਖਦਿਆਂ ਹੋਇਆਂ ਜਿਹੜੀਆਂ ਆਪਣੀਆਂ ਪ੍ਰਧਾਨਗੀਆਂ ਜਾਂ ਇਹੋ ਜਿਹੀਆਂ ਚੀਜ਼ਾਂ ਤੋਂ ਲਾਂਭੇ ਹੋ ਕੇ ਤੇ ਆਉਣ ਨੌਜਵਾਨਾਂ ਨੂੰ ਜਾਂ ਚੰਗੇ ਲੋਕਾਂ ਨੂੰ ਉਹਦੀ ਅਗਵਾਈ ਸੌਂਪਣੀ ਚਾਹੀਦੀ ਹੈ ਕਿ ਤਾਂ ਕਿ ਜੋ ਆਉਣ ਵਾਲੇ ਭਵਿੱਖ ਲਈ ਸਾਡੀ ਕੌਮ ਨੂੰ ਕੋਈ ਸਹੀ ਸੇਧ ਮਿਲ ਸਕੇ। ਤੇ ਜੇ ਇਹੋ ਹੀ ਆਪਾਂ ਪੁਰਾਣੀਆਂ ਚੀਜ਼ਾਂ ਨੂੰ ਦੁਬਾਰਾ ਹੁਣ ਦੋ ਧੜੇ ਹੋ ਗਏ, ਉਹ ਤੋਂ ਇੱਕ ਦੂਜੇ ਦੇ ਉੱਪਰ ਇਲਜ਼ਾਮ ਲਾਈ ਜਾ ਰਹੇ, ਤੇ ਮੇਰਾ ਖਿਆਲ ਕੌਮ 'ਚ ਪਹਿਲਾਂ ਹੀ ਬੜੀ ਨਿਰਾਸ਼ਤਾ ਹੈ। ਤੇ ਇਸ ਕਰਕੇ ਮੇਰੇ ਖਿਆਲ ਕਿ ਹੁਣ Akali Dal ਨੂੰ ਤੇ ਖੁਦ ਹੀ ਸੋਚਣਾ ਚਾਹੀਦਾ।
Amritpal ਨਾਲ ਕੋਈ ਗੱਲਬਾਤ ਹੋਈ ਹੁਣ ਜਿਹੜੀ ਦੁਬਾਰਾ ਜਦੋਂ ਰਿਟ ਪਈ ਸੀ ਉਹਨਾਂ ਵੱਲੋਂ ਖਾਰਜ ਜਿਹੜੀ ਅੱਜ ਹੋਈ, ਉਸ ਤੋਂ ਬਾਅਦ ਕੋਈ Amritpal ਨਾਲ ਕਿਸੇ ਤਰ੍ਹਾਂ ਕੋਈ ਗੱਲਬਾਤ ਹੋਈ?
ਨਹੀਂ, Amritpal ਨਾਲ ਤੇ ਜੋ ਅਸੀਂ 5 ਤਰੀਕ ਨੂੰ ਜਦੋਂ ਉਹਨਾਂ ਸਹੁੰ ਚੁੱਕਣ ਆਏ ਸੀ ਉਦੋਂ ਮਿਲੇ ਸੀ, ਮੁਲਾਕਾਤ ਉਦੋਂ ਹੋਈ, ਲੇਕਿਨ ਫੋਨ ਤੇ ਉਹਨਾਂ ਦੀ ਗੱਲ ਹਫ਼ਤੇ 'ਚ ਇੱਕ ਅੱਧੀ ਵਾਰ ਹੋ ਜਾਂਦੀ ਹੈ। ਤੇ ਠੀਕ ਹੈ, ਚੜ੍ਹਦੀ ਕਲਾ 'ਚ ਉਹਨਾਂ ਨੇ ਆਪਣੀ ਕੌਮ ਨੂੰ ਇਹੋ ਹੀ ਹੈ ਕਿ ਉਹਨਾਂ ਦੀ ਵੀ ਅਪੀਲ ਹੈ ਕਿ ਸਾਰੇ ਜਣੇ ਇਕੱਠੇ ਹੋਣ ਤੇ ਇਕੱਠੇ ਹੋ ਕੇ ਹੀ ਜੋ ਸਾਡੀ ਕੌਮ ਨਾਲ ਧੱਕਾ ਹੋ ਰਿਹਾ ਜਾਂ ਸਾਡੇ ਪੰਜਾਬ ਦੇ ਹੱਕ ਲੁੱਟੇ ਜਾ ਰਹੇ ਆ, ਉਹ ਉਹਨਾਂ ਨੂੰ ਅਸੀਂ ਤਾਂ ਹੀ ਬਚਾ ਸਕਦੇ ਹਾਂ ਜੇ ਅਸੀਂ ਸਾਰੇ ਜਣੇ ਇਕੱਠੇ ਹੋ ਕੇ ਲੜਾਈ। ਇਹ ਮੇਰਾ ਖਿਆਲ ਹੈ ਕਿ ਸਾਡੇ 'ਚ ਜਿਹੜਾ ਨਾ ਇਹ ਨਿੱਜਵਾਦ ਜ਼ਿਆਦਾ ਭਰੂ ਹੈ। ਅਸੀਂ ਕੌਮਵਾਦ ਜਾਂ ਆਪਣੇ ਪੰਜਾਬ ਨੂੰ ਜਾਂ ਆਪਣੇ ਧਰਮ ਨੂੰ ਛੱਡ ਕੇ ਤੇ ਆਪਾਂ ਆਪਣੇ ਪਰਿਵਾਰ ਪਿੱਛੇ ਜ਼ਿਆਦਾ ਕੋਸ਼ਿਸ਼ ਹੋ ਰਹੀ ਹੈ ਉਹਨਾਂ ਨੂੰ ਉੱਪਰ ਚੁੱਕਣ ਦੀ। ਤੇ ਇਹ ਮੇਰਾ ਖਿਆਲ ਹੈ ਕਿ ਇਹ ਸਾਡੇ ਲਈ ਬਹੁਤ ਘਾਤਕ ਆ। ਆਪਣੀਆਂ ਚੌਧਰਾਂ ਲੀਡਰੀ ਵਾਸਤੇ ਅਸੀਂ ਆਪਣੇ ਪਰਿਵਾਰਾਂ ਦੇ ਜਿਹੜੇ ਬੱਚੇ ਆ, ਜਿਹੜੇ ਨਹੀਂ ਵੀ ਯੋਗ, ਉਹਨਾਂ ਨੂੰ ਵੀ ਅਸੀਂ ਬਦੋ ਬਦੀ ਬਿਠਾਉਣਾ ਚਾਹ ਰਹੇ ਹਾਂ ਕਿ ਯੋਗ ਲੀਡਰਾਂ ਨੂੰ ਅਸੀਂ ਅੱਗੇ ਨਹੀਂ ਆਉਣ ਦੇ ਰਹੇ। ਇਹ ਸਾਡੀ ਕੌਮ ਦੀ ਤਰਾਸਦੀ ਆ ਤੇ ਅਸੀਂ ਇਹੀ ਚਾਹ ਰਹੇ ਹਾਂ ਕਿ ਜਿਹੜੇ ਯੋਗ ਬੰਦਿਆਂ ਦੇ ਹੱਥ ਉਹਨਾਂ ਦੀ ਵਾਗਡੋਰ ਹੋਵੇ ਕੌਮ ਦੀ ਤੇ ਉਹ ਇਹੋ ਜਿਹੀ ਮੰਝ ਧਾਰ ਤੋਂ ਨਿਕਲ ਸਕੇ।